ਹਾਂਜੀ ਬਈ, ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹੋਇਆਂਗੇ ਜ਼ਿਲ੍ਹੇ ਅਨੁਸਾਰ। ਸੋ ਵੀ ਅੱਜ 29 ਤਰੀਕ ਆ, 8ਵਾਂ ਮਹੀਨਾ 2025 ਨੂੰ ਸਿਸਟਮ ਦਾ ਪਹਿਲਾ ਦਿਨ ਹੈਗਾ ਤੇ ਅੱਜ ਬਈ 50 ਜਾਂ 60% ਖੇਤਰਾਂ 'ਚ ਪੰਜਾਬ ਦੇ ਵਿੱਚ ਤੇ 30-40% ਖੇਤਰਾਂ 'ਚ ਹਰਿਆਣੇ ਦੇ ਵਿੱਚ ਤੇ ਉੱਤਰੀ ਰਾਜਸਥਾਨ ਜਿਹੜਾ ਮੀਂਹ ਵੇਖਣ ਨੂੰ ਮਿਲੂਗਾ। ਸੋ ਬਈ 30, 31 ਤੇ 1 ਤਰੀਕ ਨੂੰ ਵੀ ਪੰਜਾਬ ਦੇ ਵਿੱਚ ਤੇ ਹਰਿਆਣੇ ਵਿੱਚ ਤੇ ਉੱਤਰੀ ਰਾਜਸਥਾਨ ਵਿੱਚ ਭਾਰੀ ਮੀਂਹ ਦਾ ਅਲਰਟ ਰਹੂਗਾ। ਸੋ ਵੀ ਪੰਜਾਬ ਦੇ ਮਾਲਵਾ ਖੇਤਰ 'ਚ ਸਿਸਟਮ ਜਿਹੜਾ ਜ਼ਿਆਦਾ ਲੱਗੂਗਾ, ਦੱਖਣ ਪੱਛਮੀ ਇਲਾਕਿਆਂ 'ਚ। ਸੋ ਵੀ ਆਪਾਂ ਜ਼ਿਲ੍ਹੇ ਬੋਲ ਦਿਆਂਗੇ, ਜ਼ਿਲ੍ਹਾ ਵੀ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਲੁਧਿਆਣਾ, ਬਰਨਾਲਾ ਤੇ ਵੀ ਮਲੇਰਕੋਟਲਾ, ਚੰਡੀਗੜ੍ਹ ਤੇ ਮੋਹਾਲੀ ਜੀ। ਸੋ ਇਹਨਾਂ ਖੇਤਰਾਂ 'ਚ ਮੀਂਹ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਬਹੁਤ ਜ਼ਿਆਦਾ ਭਾਰੀ ਤੋਂ ਭਾਰੀ ਮੀਂਹ ਵੀ ਰਿਕਾਰਡ ਹੋਊਗਾ 4-5 ਜ਼ਿਲ੍ਹਿਆਂ ਦੇ ਵਿੱਚ। ਸੋ ਉਸ ਤੋਂ ਬਾਅਦ ਵੀ ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ੍ਰੀ ਫਤਿਹਗੜ੍ਹ ਸਾਹਿਬ, ਨਵਾਂ ਸ਼ਹਿਰ ਹੋ ਗਿਆ ਜੀ ਤੇ ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ ਜੀ। ਸੋ ਇਹਨਾਂ ਜ਼ਿਲ੍ਹਿਆਂ ਵਿੱਚ ਵੀ ਮੀਂਹ ਹਲਕੇ ਤੋਂ ਲੈ ਕੇ ਦਰਮਿਆਨਾ ਤੇ ਦਰਮਿਆਨੇ ਤੋਂ ਲੈ ਕੇ ਕਿਤੇ ਕਿਤੇ ਭਾਰੀ ਮੀਂਹ ਪੈ ਸਕਦਾ। ਇੱਕ ਦੋ ਜ਼ਿਲ੍ਹੇ ਹੋਣਗੇ ਇਹਨਾਂ ਵਿੱਚ ਵੀ ਜਿੱਥੇ ਕਿਤੇ ਬਹੁਤ ਭਾਰੀ ਤੋਂ ਭਾਰੀ ਮੀਂਹ ਵੀ ਰਿਕਾਰਡ ਹੋਊਗਾ, ਪਰ ਜ਼ਿਆਦਾ ਸਿਸਟਮ ਦਾ ਵੀ ਇੰਪੈਕਟ ਮਾਲਵੇ ਦੇ ਖੇਤਰਾਂ 'ਚ ਰਹੂਗਾ, ਜਿਹੜੇ ਆਪਾਂ ਤੁਹਾਨੂੰ ਜ਼ਿਲ੍ਹੇ ਬੋਲੇ ਜਿਵੇਂ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ ਤੇ ਲੁਧਿਆਣਾ ਤੇ ਮਲੇਰਕੋਟਲਾ ਜੀ। ਸੋ ਇਹਨਾਂ ਜ਼ਿਲ੍ਹਿਆਂ 'ਚ ਸਿਸਟਮ ਦਾ ਜ਼ਿਆਦਾ ਅਸਰ ਰਹੂਗਾ, ਵਾਰ-ਵਾਰ ਮੀਂਹ ਵੇਖਣ ਨੂੰ ਮਿਲੂਗਾ ਵੀ, ਠੀਕ ਹੈ, ਤੇ ਲਗਾਤਾਰ ਕਈ ਕਈ ਘੰਟੇ ਝੜੀ ਨੂਹਾ ਮੀਂਹ ਵੇਖਣ ਨੂੰ ਮਿਲੂਗਾ, ਜਿਵੇਂ ਬਈ ਪਹਿਲਾਂ ਸਿਸਟਮ ਦੌਰਾਨ ਪਿਆ ਸੀਗਾ। ਸੋ ਵੀ ਜਿਹੜੇ ਤਾਹਾਂ ਵਾਲੇ ਖੇਤਰ ਨੇ ਮਾਝਾ ਦੇ, ਦੁਆਬੇ ਤੇ ਪੁਆਧ ਦੇ, ਜਿਹੜੇ ਆਪਾਂ ਨੰਬਰ 2 'ਤੇ ਜ਼ਿਲ੍ਹੇ ਬੋਲਦੇ ਨੇ, ਸੋ ਉਹਨਾਂ ਖੇਤਰਾਂ ਵਿੱਚ ਵੀ ਮੀਂਹ ਪੁੱਜੂਗਾ। ਇਹਦਾ ਮਤਲਬ ਇਹ ਨਹੀਂ ਉੱਥੇ ਮੀਂਹ ਨਹੀਂ ਆਊਗਾ, ਉਹਨਾਂ ਖੇਤਰਾਂ ਵਿੱਚ ਵੀ ਮੀਂਹ ਪਹੁੰਚੂਗਾ, ਪਰ ਮੀਂਹ ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਰਹੂਗਾ ਤੇ ਕਿਤੇ ਕਿਤੇ ਭਾਰੀ ਮੀਂਹ ਰਿਕਾਰਡ ਹੋਊਗਾ, ਪਰ ਜ਼ਿਆਦਾ ਅਸਰ ਦੱਖਣ ਪੱਛਮੀ ਜਿਹੜੇ ਹਰਿਆਣੇ ਤੇ ਰਾਜਸਥਾਨ ਦੇ ਨਾਲ ਖੇਤਰ ਨੇ ਉਹਨਾਂ 'ਚ ਜ਼ਿਆਦਾ ਰਹੂਗਾ, ਕਿਉਂਕਿ ਵੀ ਇਹ ਸਿਸਟਮ ਪਹਾੜਾਂ ਦੇ ਵਿੱਚ ਘੱਟ ਲੱਗੂਗਾ, ਤਾਂ ਕਿ ਮਾਝਾ, ਦੁਆਬਾ ਤੇ ਪੁਆਧ ਵਿੱਚ ਚਾਂਸ ਭਾਰੀ ਤੋਂ ਭਾਰੀ ਮੀਂਹ ਦੇ ਘੱਟ ਰਹਿਣਗੇ। ਮੀਂਹ ਬਈ ਹਲਕੇ ਤੋਂ ਲੈ ਕੇ ਦਰਮਿਆਨਾ ਤੇ ਦਰਮਿਆਨੇ ਤੋਂ ਭਾਰੀ ਰਹਿਣਗੇ। ਤੇ ਜਿਹੜੇ ਵੀ ਦੱਖਣ ਪੱਛਮੀ ਇਲਾਕੇ ਨੇਗੇ ਇਹਨਾਂ 'ਚ ਦਰਮਿਆਨੇ ਤੋਂ ਭਾਰੀ ਦੇ ਮੀਂਹ ਤਾਂ ਸਾਰੇ ਇਲਾਕਿਆਂ 'ਚ ਪੈਣਾ ਤੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਰਿਕਾਰਡ ਹੋਊਗਾ, ਕਿਉਂਕਿ ਵੀ ਸਿਸਟਮ ਹਰਿਆਣੇ ਵਿੱਚ ਹੈਗਾ, ਤਾਂ ਕਿ ਵੀ ਇਹਨਾਂ ਵਿੱਚ ਵੀ ਭਾਰੀ ਮੀਂਹ ਰਿਕਾਰਡ ਹੋਊਗਾ, ਕਿਉਂਕਿ ਵੀ ਇਹ ਖੇਤਰ ਹਰਿਆਣੇ ਤੇ ਰਾਜਸਥਾਨ ਦੇ ਨਾਲ ਲੱਗਦੇ ਖੇਤਰ ਨੇ। ਬਾਕੀ ਵੀ ਸਿਸਟਮ ਅਸਲੀ ਤਾਂ ਅੱਜ ਰਾਤ ਤੋਂ ਸ਼ੁਰੂ ਹੋਊਗਾ, 12 ਕੁ ਵਜੇ ਤੋਂ ਬਾਅਦ ਬੱਦਲ ਬਣਨਗੇ, ਪਰ ਅੱਜ ਵੀ ਸਿਸਟਮ ਵੀ ਜ਼ੋਰ ਫੜੂਗਾ। ਦੁਪਹਿਰ ਤੋਂ ਬਾਅਦ ਪੰਜਾਬ ਦੇ ਕਈ ਖੇਤਰਾਂ 'ਚ ਜਾਂ ਦੁਪਹਿਰ ਤੋਂ ਪਹਿਲਾਂ ਵੀ ਕਈ ਖੇਤਰਾਂ 'ਚ ਮੀਂਹ ਦੀਆਂ ਕਾਰਵਾਈਆਂ ਕਈ ਖੇਤਰਾਂ ਤੱਕ ਫੈਲਣਗੀਆਂ। ਸੋ ਵੀ ਜੇ ਕੋਈ ਜ਼ਿਲ੍ਹਾ ਰਹਿ ਗਿਆ ਤਾਂ ਵੀ ਉਹ ਪੁੱਛ ਸਕਦਾ, ਨਹੀਂ ਵੀ ਉਹ ਜ਼ਿਲ੍ਹੇ ਵਿੱਚ ਵੀ ਮੀਂਹ ਦੇ ਚਾਂਸ ਬਣੇ ਹੋਏ ਨੇਗੇ। ਬਾਕੀ ਵੀ ਰਾਜਸਥਾਨ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇੱਧਰ ਵੀ ਚਾਂਸ ਮੀਂਹ ਦੇ ਬਣੇ ਹੋਏ ਨੇ ਵੀ 1 ਤਰੀਕ ਤੱਕ। ਸੋ ਵੀ ਦੂਜੇ ਪਾਸੇ ਹਰਿਆਣਾ, ਸਿਰਸਾ, ਕਾਲਿਆਂਵਾਲੀ, ਸੋਨੀਪਤ, ਪਾਣੀਪਤ, ਜੀਂਦ।